ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰੋਸ ਨ ਕੀਜੈ ਉੱਤਰ ਦੀਜੈ। ਅਸੀਂ ਚੈਲੰਜ ਕਰਦੇ ਹਾਂ ਹਰ ਇੱਕ ਨੂੰ ਜੋ ਆਪਣੇ ਆਪ ਨੂੰ ਦਾਅਵਾ ਕਰਦਾਗਾ ਵੀ ਮੈਂ ਤਾਂਤਰਿਕ ਆ, ਕਿਸੇ ਦਾ ਮੈਂ ਇਲਾਜ ਕਰ ਦਿਆਂਗਾ ਜਾਂ ਕੈਂਸਰ ਬਿਮਾਰੀ ਜਾਂ ਕਿਸੇ ਭੂਤ ਪ੍ਰੇਤ ਦੀ ਗੱਲ ਕਰਦਾ। ਅਸੀਂ ਬਾਬੇ ਨਾਨਕ ਦੇ ਇੱਕ ਸਿਧਾਂਤ ਰਾਹੀਂ ਚੈਲੰਜ ਕਰਦੇ ਹਾਂ ਕਿ ਰੋਸ ਨ ਕੀਜੈ ਉੱਤਰ ਦੀਜੈ। ਪਰ ਉਹ ਸਾਡੀ ਵੀਡੀਓ ਤੋਂ ਜੋ ਇਹ ਪਖੰਡੀ ਹੈ ਕਲਾਰਾਂ ਵਾਲਾ ਪਾਲਾ, ਸੁਖਪਾਲ ਪਾਲਾ, ਉਹ ਇੰਨਾ ਬਖਲਾਹਟ ਵਿੱਚ ਆ ਗਿਆ ਜਦੋਂ ਸਾਡਾ ਬਾਰੀ ਲੱਗੀ ਵੀ ਹੈ। ਹੁਣ ਤੁਸੀਂ ਦੱਸੋ ਜੀ, ਜਾਂ ਤਾਂ ਅੰਦਰ ਜਿਹੜੀ ਦਰਖਾਸਤ ਦਿੱਤੀ ਹੈ ਸਿਰਫ ਇੱਕ ਲਾਈਨ ਉਹਦੇ ਤੇ ਕੀ ਹੈ ਵੀ ਅਗਲਾ ਨੰਬਰ, ਬਾਬਾ ਜੀ ਦੀ ਜਿਹੜੀ ਵੀਡੀਓ ਹੈ, ਅਗਲਾ ਨੰਬਰ ਪਾਲੇ ਦਾ। ਹੁਣ ਕੋਈ ਪੁੱਛਣ ਵਾਲਾ ਹੋਵੇ, ਮੈਂ ਕਹਿੰਦਾ ਵੀ ਬੜੇ ਸੂਝਵਾਨ ਜਦੋਂ ਇੱਕ ਇੰਚਾਰਜ ਨੇ ਹਨਾ, ਇੰਨੀ ਕੁ ਗੱਲ ਤੇ ਧਮਕੀ ਬਣਦੀ ਹੈ। ਹੁਣ ਕੋਈ ਵੀ ਕੰਮ ਕਰਦਾ, ਮੰਨ ਲਓ ਵੀ ਅਸੀਂ ਚੌਂਕੀਆਂ ਬੰਦ ਕਰਾਉਂਦੇ ਆ, ਵਿਚਾਰ ਰਾਹੀਂ ਕਰਾਉਂਦੇ ਆ, ਤਾਂ ਨੰਬਰ ਆ ਸਾਡੀ ਲਿਸਟ ਹੈ। ਹੁਣ ਮੰਨ ਲਓ ਸੀਜ਼ਨ ਚੱਲਦਾ ਝੋਨੇ ਦਾ, ਹਨਾ ਜੀ, ਹੁਣ ਕੰਬਾਈਨ ਵਾਲਾ ਹੈਗਾ ਕੋਈ, ਜੇ ਕੋਈ ਪੁੱਛ ਰਿਹਾ ਭਾਈ ਸਾਹਿਬ ਤੂੰ ਅੱਜ ਕਹਿ ਰਿਹਾ ਕੱਲ ਕਹਿ ਰਿਹਾ, ਉਹ ਕਹੂਗਾ ਭਾਈ ਚਾਰ ਦਿਨ ਠਹਿਰ ਜਾ, ਉਦੋਂ ਬਾਅਦ ਤੇਰਾ ਨੰਬਰ ਹੈ ਨਾ ਜੀ। ਕੀ ਇਹ ਧਮਕੀ ਬਣਦੀ ਹੈ? ਤੁਸੀਂ ਪ੍ਰੈਸ ਸੂਝਵਾਨ ਹੋ ਸਾਰੇ। ਕਹਿੰਦੇ ਜੀ ਇਹ ਧਮਕੀ ਬਣੀ, ਕਮਾਲ ਦੀ ਗੱਲ ਹੈ। ਸੋ ਕਲਾਰਾਂ ਵਾਲੇ ਪਾਲੇ ਨੂੰ ਤੁਹਾਡੇ ਸੋਸ਼ਲ ਮੀਡੀਆ ਦਾ ਮੈਂ ਧੰਨਵਾਦ, ਤੁਹਾਡੇ ਸਾਰੇ ਮੀਡੀਆ ਦਾ, ਪ੍ਰਿੰਟ ਮੀਡੀਆ ਜੋ ਵੀ ਇਲੈਕਟ੍ਰੋਨਿਕ ਮੀਡੀਆ, ਸਭ ਦਾ ਮੈਂ ਧੰਨਵਾਦ ਕਰਦਾ ਹੋਇਆ ਮੈਂ ਪਾਲੇ ਪਖੰਡੀ ਨੂੰ ਚੈਲੰਜ ਕਰਦਾ। ਅਸੀਂ ਬਾਬੇ ਨਾਨਕ ਦੇ ਉਹ ਵਾਰਸ ਹੈ, ਰੋਸ ਨ ਕੀਜੈ ਉੱਤਰ ਜੀਜੈ, ਤੈਥੋਂ ਜਵਾਬ ਲੈ ਕੇ ਜੇ ਤੇਰੀ ਪਹੁੰਚ ਇੱਕ ਚੌਂਕੀ ਥਾਣੇ ਤੱਕ ਹੋਵੇਗੀ, ਅਸੀਂ ਤੈਨੂੰ ਕੋਰਟ, ਜਿਹੜਾ ਤੂੰ ਆਪਣੇ ਆਪ ਨੂੰ ਉਹ ਧਾਰਮਿਕ ਸਥਾਨ ਦੱਸਦਾ ਨਾ, ਉਹ pakhandwad ਦਾ ਅੱਡਾ। ਯਾਰ ਅਸੀਂ ਬਾਬੇ ਨਾਨਕ ਦੇ ਪੈਰੋਕਾਰ ਹਾਂ, ਅਸੀਂ ਸਿਧਾਂਤ ਨਹੀਂ, ਸਾਨੂੰ ਪਤਾ ਨਹੀਂ ਧਰਮ ਕੀ ਆ, ਕਿਹੜਾ ਧਰਮ ਹੈ। ਠੀਕ ਹੈ, ਜੇ ਤੂੰ ਇੱਥੇ ਥਾਣੇ ਤੱਕ ਤੇਰੀ ਪਹੁੰਚ ਹੋਵੇਗੀ, ਤੇਰੀ ਪਹੁੰਚ ਕਿਸੇ ਚੌਂਕੀ ਥਾਣੇ ਤੱਕ, ਐਸਪੀ ਡੀਐਸਪੀ ਤੱਕ ਹੋਵੇਗੀ, ਉਹ ਤੇਰੀ ਪਹੁੰਚ ਕੋਰਟ ਤੇ ਤਾਂ ਨਹੀਂ। ਅਸੀਂ ਤੈਨੂੰ ਕੋਰਟ 'ਚ, ਹਾਈ ਕੋਰਟ 'ਚ, ਸੁਪਰੀਮ ਕੋਰਟ ਤੱਕ ਘੜੀਸਾਂਗੇ, ਤੂੰ ਸਾਬਤ ਤਾਂ ਕਰਾਈ। ਅਸੀਂ ਤੈਨੂੰ ਕਹਿੰਦੇ ਹਾਂ ਤੂੰ ਪਖੰਡੀ ਹੈ।
ਹੈਲੋ
ਹੈਲੋ,
ਇਹ ਕਲਾਰਾਂ ਵਾਲੇ ਦਾ ਨੰਬਰ ਹੈ ਜੀ?
ਹੈਲੋ।
ਬਾਬਾ ਕਲਾਰਾਂ ਵਾਲੇ ਦਾ ਨੰਬਰ ਹੈ ਪਾਲੇ ਦਾ? ਹੈਲੋ, ਫੋਨ ਕੱਟਤਾ।
ਸੋ
ਹਾਈ ਕੋਰਟ।
ਪਾਲੇ ਪਖੰਡੀ, ਕਲਾਰਾਂ ਵਾਲੇ ਪਾਲੇ ਪਖੰਡੀ, ਅਸੀਂ ਤੈਨੂੰ ਪਖੰਡੀ ਕਹਿੰਦੇ ਆ, ਹੋਸ਼ ਹਵਾਸ ਦੇ ਵਿੱਚ ਕਹਿੰਦੇ ਆ ਤੂੰ ਪਖੰਡੀ ਹੈ। ਤੂੰ ਲੋਕਾਂ ਦਾ ਇੱਕ ਧਾਰਮਿਕ ਫੋਟੋਆਂ, ਜਿਵੇਂ ਤੁਸੀਂ ਇੱਕ ਕਹਾਵਤ ਸੁਣੀ ਹੋਣੀ ਹੈ ਕਿ ਜਿਵੇਂ ਕਿਰਲੀਆਂ ਨੇ, ਇਹ ਭਮੱਕੜ ਮੱਛਰ ਖਾ ਕੇ ਕੀ ਕਰਦੀਆਂ, ਉਹ ਬਾਬਿਆਂ ਦੀ ਫੋਟੋ ਪਿੱਛੇ ਲੁਕ ਜਾਂਦੀਆਂ ਨੇ। ਐਵੇਂ ਜਿਹੜੇ ਕਲਾਰਾਂ ਵਾਲਾ ਗਾ, ਉਹਨੇ ਧਾਰਮਿਕ ਫੋਟੋਆਂ ਦਾ ਆੜ ਲੈਤੀ ਵੀ ਹੈ।